ਚਲੋ, ਅੱਜ ਆਪਾਂ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਵੀ ਖੇਡ-ਖੇਡ ਦੇ ਵਿੱਚ। ਸੁਪਨੇ ਹਰ ਕੋਈ ਦੇਖਦਾ ਹੈ ਅਤੇ ਉਹਨਾਂ ਨੂੰ ਪੂਰਾ ਵੀ ਕਰਨਾ ਚਾਹੁੰਦਾ ਹੈ, ਪਰ ਹੁੰਦੇ ਨਹੀਂ। ਕਿਉਂ? ਕਿਉਂਕਿ ਆਪਾਂ ਨੂੰ ਤਕਨੀਕ ਨਹੀਂ ਪਤਾ, ਵਿਧੀ ਨਹੀਂ ਪਤਾ। ਅਗਰ ਆਪਾਂ ਤਕਨੀਕ ਨੂੰ ਅਪਣਾ ਕੇ ਆਪਣਾ ਸੁਪਨਾ ਪੂਰਾ ਕਰੀਏ ਤਾਂ ਕਿਉਂ ਪੂਰਾ ਨਹੀਂ ਹੋਵੇਗਾ? ਹਰ ਸੁਪਨਾ ਪੂਰਾ ਹੋਏਗਾ, ਕਿਉਂਕਿ ਸਾਨੂੰ ਖੁਦ ਹੀ ਆਪਣਾ ਸੁਪਨਾ ਪੂਰਾ ਕਰਨਾ ਹੈ, ਕਿਉਂਕਿ ਹਮਾਰੇ ਵਿੱਚ ਉਹ ਸ਼ਕਤੀ ਹੈ, ਉਹ ਤਾਕਤ ਹੈ ਜੋ ਪਰਮਾਤਮਾ ਨੇ ਸਾਨੂੰ ਦਿੱਤੀ ਹੈ, ਪਰ ਸਾਨੂੰ ਉਸ ਦਾ ਅੰਦਾਜ਼ਾ ਹੀ ਨਹੀਂ। ਆਪਾਂ ਨੇ ਕੀ ਕਰਨਾ ਹੈ? ਤੁਸੀਂ ਇੱਕ ਬੈੱਡ ਤੇ ਬੈਠ ਜਾਓ ਜਾਂ ਕੋਈ ਕੁਰਸੀ ਵੀ ਲੈ ਸਕਦੇ ਹੋ, ਪਰ ਤੁਹਾਡੇ ਸਾਹਮਣੇ ਇੱਕ ਕੰਧ ਹੋਣੀ ਚਾਹੀਦੀ ਹੈ ਜਾਂ ਕੋਈ ਅਲਮਾਰੀ ਪਈ ਹੋਵੇ, ਇੱਕ ਸਮਤਲ ਜਿਹੀ ਸਪੇਸ ਹੋਣੀ ਚਾਹੀਦੀ ਹੈ। ਹੁਣ ਤੁਸੀਂ ਉਸ ਦੇ ਉੱਤੇ ਬੈਠ ਕੇ ਜਿਸ ਤਰ੍ਹਾਂ ਮੈਂ ਕਹਿੰਦੀ ਜਾਵਾਂਗੀ, ਤੁਸੀਂ ਉਸੇ ਤਰ੍ਹਾਂ ਇਮੇਜੀਨੇਸ਼ਨ ਕਰਦੇ ਜਾਇਓ, ਕਿਉਂਕਿ ਗੋਡ ਵੀ ਇੱਕ ਕ੍ਰੀਏਟਰ ਹੈ, ਇੱਕ ਬਹੁਤ ਵੱਡਾ ਇਮੇਜੀਨੇਟਰ ਹੈ ਔਰ ਅਸੀਂ ਉਸ ਦੇ ਬੱਚੇ ਹਾਂ ਤੇ ਅਸੀਂ ਵੀ ਇਮੇਜੀਨੇਸ਼ਨ ਕਰਕੇ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਹਾਂ। ਹੁਣ ਤੁਸੀਂ ਕਰਨਾ ਕੀ ਹੈ? ਉਸ ਬੈੱਡ ਤੇ ਬੈਠੋ। ਬੈੱਡ ਤੇ ਬੈਠ ਕੇ ਆਪਣੇ ਆਪ ਨੂੰ ਰਿਲੈਕਸ ਕਰੋ। ਕਿਵੇਂ? ਪੰਜ ਛੇ ਲੰਬੇ ਸਾਹ ਲਵੋ ਅਤੇ ਮੂੰਹ ਦੇ ਦੁਆਰਾ ਹੌਲੀ-ਹੌਲੀ ਛੱਡ ਦਿਓ। ਇਸ ਦੇ ਨਾਲ ਤੁਸੀਂ ਰਿਲੈਕਸ ਹੋ ਜਾਵੋਗੇ। ਫਿਰ ਤੁਸੀਂ ਕੀ ਕਰਨਾ ਹੈ? ਫਿਰ ਤੁਸੀਂ ਸੋਚਣਾ ਹੈ ਕਿ ਉਸ ਕੰਧ ਦੇ ਉੱਪਰ ਇੱਕ ਟੀਵੀ ਲੱਗਿਆ ਹੋਇਆ ਹੈ ਅਤੇ ਉਸ ਦਾ ਰਿਮੋਟ ਤੁਹਾਡੇ ਹੱਥ ਦੇ ਵਿੱਚ ਹੈ। ਹੁਣ ਤੁਸੀਂ ਕੋਈ ਸਟੂਡੈਂਟ ਵੀ ਹੋ ਸਕਦੇ ਹੋ, ਕੋਈ ਬਿਜ਼ਨਸ ਪਰਸਨ ਹੋ ਸਕਦੇ ਹੋ, ਕੋਈ ਜੌਬ ਵਾਲੇ ਵੀ ਹੋ ਸਕਦੇ ਹੋ ਜਾਂ ਕੋਈ ਜਿਸ ਨੂੰ ਬਿਮਾਰੀ ਲੱਗੀ ਹੋਈ ਹੈ, ਕੋਈ ਬਿਮਾਰ ਹੈ, ਉਹ ਵੀ ਹੋ ਸਕਦੇ ਹੋ। ਹੁਣ ਤੁਸੀਂ ਆਪਣੀਆਂ ਜੋ ਵੀ ਤਕਲੀਫਾਂ ਨੇ, ਜੋ ਵੀ ਕਿਸੇ ਨੂੰ ਕੋਈ ਤਕਲੀਫ ਹੈ, ਉਸ ਨੂੰ ਉਸ ਟੀਵੀ ਦੇ ਉੱਪਰ ਦੇਖਣਾ ਸ਼ੁਰੂ ਕਰੋ। ਪੂਰੀ ਇਮੇਜੀਨੇਸ਼ਨ ਦੇ ਨਾਲ ਦਿਲ ਦੇ ਅੰਦਰੋਂ ਉਸ ਚੀਜ਼ ਨੂੰ ਉਸ ਟੀਵੀ ਦੇ ਉੱਤੇ ਦੇਖਣਾ ਸ਼ੁਰੂ ਕਰ ਦਵੋ। ਹੌਲੀ ਹੌਲੀ ਤੁਸੀਂ ਉਸ ਨੂੰ ਦੇਖੋ ਕਿ ਉਹ ਧੁੰਦਲੀ ਹੁੰਦੀ ਜਾ ਰਹੀ ਹੈ ਤਸਵੀਰ ਉਸ ਦੇ ਉੱਤੋਂ, ਟੀਵੀ ਦੇ ਉੱਪਰ। ਰਿਮੋਟ ਦੇ ਬਟਨ ਨੂੰ ਦੱਬਣ ਦੇ ਨਾਲ ਉਹ ਤਸਵੀਰ ਹੌਲੀ ਹੌਲੀ ਅਲੋਪ ਹੋ ਜਾਵੇਗੀ। ਰਿਮੋਟ ਦਾ ਬਟਨ ਦੱਬੋ ਅਤੇ ਉਸ ਤਸਵੀਰ ਨੂੰ ਹੌਲੀ ਹੌਲੀ ਅਲੋਪ ਕਰਦੇ ਜਾਓ। ਹੁਣ ਤੁਹਾਡੇ ਅੱਗੇ ਇੱਕ ਬਲੈਕ ਸਕਰੀਨ ਰਹਿ ਗਈ।
ਬਿਲਕੁਲ ਪਲੇਨ। ਉਸ ਦੇ ਉੱਪਰ ਤੁਸੀਂ ਜੋ ਚਾਹੁੰਦੇ ਹੋ ਉਹ ਸੋਚੋ। ਜਿਵੇਂ ਕਿ ਕੋਈ ਬਿਜ਼ਨਸ ਪਰਸਨ ਹੈ, ਉਸ ਦੀ ਦੁਕਾਨ ਨਹੀਂ ਸੀ ਚੱਲ ਰਹੀ, ਉਸਨੇ ਉਸ ਨੂੰ ਧੀਮਾ ਕਰਕੇ ਮਿਟਾ ਦਿੱਤਾ। ਹੁਣ ਉਹ ਸੋਚੇ ਕਿ ਮੇਰੀ ਦੁਕਾਨ ਦੇ ਉੱਤੇ ਬਹੁਤ ਸਾਰੇ ਕਸਟਮਰ ਆ ਰਹੇ ਹਨ। ਉਸਨੇ ਆਪਣੀ ਦੁਕਾਨ ਨੂੰ ਰੈਨੋਵੇਟ ਕੀਤਾ ਹੋਇਆ ਹੈ, ਬਹੁਤ ਵਧੀਆ ਦੁਕਾਨ ਦੇਖੀ ਆਪਣੀ, ਬਹੁਤ ਸਾਰੇ ਕਸਟਮਰ ਆ ਰਹੇ ਹਨ, ਇਤਨੇ ਕਿ ਉਸਨੂੰ ਆਪਣੇ ਉਹਨਾਂ ਨੂੰ ਸੰਭਾਲਣ ਦੇ ਲਈ ਹੋਰ ਬੰਦੇ ਰੱਖਣੇ ਪਏ। ਬਹੁਤ ਵਧੀਆ ਕੱਪੜਿਆਂ ਦੇ ਵਿੱਚ ਖੜੇ ਹੋ ਤੁਸੀਂ। ਇਸੇ ਤਰ੍ਹਾਂ ਸਟੂਡੈਂਟ ਸੋਚੇ ਉਸਦੇ ਬਹੁਤ ਸੋਹਣੇ ਨੰਬਰ ਆ ਰਹੇ ਹਨ। ਜੌਬ ਵਾਲਾ ਸੋਚੇ ਕਿ ਉਸਦੇ ਬੌਸ ਨੇ ਉਸਨੂੰ ਪ੍ਰਮੋਸ਼ਨ ਦੇ ਦਿੱਤੀ ਹੈ, ਉਸਦੀ ਤਨਖਾਹ ਵੱਧ ਗਈ ਹੈ। ਸੋ ਇਸ ਤਰ੍ਹਾਂ ਤੁਸੀਂ ਉਸ ਚੀਜ਼ ਨੂੰ ਇਮੇਜੀਨੇਸ਼ਨ ਕਰਦੇ ਜਾਓ ਔਰ ਆਪਣੇ ਕੋਲ ਜੋ ਤੁਹਾਡੀ ਰਿਮੋਟ ਹੈ ਉਸ ਦੇ ਬਟਨ ਨੂੰ ਦੱਬ ਕੇ ਉਸ ਦੀ ਬ੍ਰਾਈਟਨੈਸ ਨੂੰ ਵਧਾਉਂਦੇ ਜਾਓ ਤਾਂ ਜੋ ਤੁਹਾਨੂੰ ਤਸਵੀਰਾਂ ਬਿਲਕੁਲ ਕਲੀਅਰ ਦਿਖਣੀਆਂ ਸ਼ੁਰੂ ਹੋ ਜਾਣ। ਜਦੋਂ ਤੁਸੀਂ ਇਹ ਕਰਦੇ ਜਾਓਗੇ, ਤੁਹਾਡੇ ਮਨ ਦੇ ਅੰਦਰ, ਤੁਹਾਡੇ ਅੰਦਰ ਇੱਕ ਖੁਸ਼ੀ ਦਾ ਅਨੁਭਵ ਹੋਣਾ ਚਾਹੀਦਾ ਹੈ, ਇਤਨੀ ਖੁਸ਼ੀ ਕਿ ਤੁਹਾਨੂੰ ਉਹ ਤਸਵੀਰ ਓਰੀਜਨਲ ਲੱਗੇ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਹੌਲੀ ਹੌਲੀ ਤੁਹਾਡੀ ਇਹ ਇੱਛਾਵਾਂ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਤਨੀ ਜਲਦੀ ਨਹੀਂ, ਕਿਉਂਕਿ ਤਪੱਸਿਆ ਸਾਧਨੀ ਪੈਂਦੀ ਹੈ। ਇਕਤਾਲੀ ਦਿਨ ਲਗਾਤਾਰ ਕਰੋ। ਅਗਰ ਕਿਸੇ ਨੂੰ ਇਕਤਾਲੀ ਦਿਨਾਂ ਦੇ ਵਿੱਚ ਫਾਇਦਾ ਨਹੀਂ ਹੁੰਦਾ ਤਾਂ ਉਹ ਇੱਕ ਮਹੀਨਾ ਹੋਰ ਕਰੇ, ਪਰ ਛੱਡਣਾ ਨਹੀਂ। ਤੁਸੀਂ ਦੇਖੋਗੇ ਕਿ ਵਾਕਈ ਤੁਹਾਡੀ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਨੇ ਆਉਣਾ ਸ਼ੁਰੂ ਕਰ ਦਿੱਤਾ ਹੈ। ਗਰੰਟੀ ਹੈ, ਕਰੋ ਜ਼ਰੂਰ, ਤਪੱਸਿਆ ਕਰੋ, ਫਲ ਮਿਲੇਗਾ। ਸੋ ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ, ਸ਼ੁਕਰੀਆ।